ਜੇ ਨਹੀਂ ਲਾਈ ਤੇ ਲਾ ਦੇ। ਹੱਦ ਹੋ ਗਈ, ਇੱਕ ਮੁਸਲਮਾਨ ਫਕੀਰ ਹੋ ਕੇ ਐਸਾ ਆਖੇ। ਮੈਂ ਖੁਰੋ, ਭਾਵੇਂ ਮਾਸ ਤੇ ਉਹ ਗਊ ਦਾ ਵੀ ਖਾ ਲੈਂਦੇ ਨੇ ਮੁਸਲਮਾਨ, ਲੇਕਿਨ ਸ਼ਰਾਬ ਪੀਣਾ ਉਹਨਾਂ 'ਚ ਵੀ ਹਰਾਮ ਹੈ। ਅਚੇਤ ਕਰ ਦਈਏ ਬੰਦੇ, ਮੁਹੰਮਦ ਸਾਹਿਬ ਵੀ ਉਸ ਨੂੰ ਹਰਾਮ ਕਹਿੰਦੇ ਨੇ। ਇਸ ਵਾਸਤੇ ਇਸ ਹਰਾਮ ਦੀ ਚੀਜ਼ ਨੂੰ ਵੀ ਇਹ ਫਕੀਰ ਕਹਿੰਦਾ ਹੈ, ਮੈਂ ਖੁਰੋ ਪੀ ਲੈ ਸ਼ਰਾਬ, ਨਹੀਂ ਕਦੀ ਪੀਤੀ ਤੇ ਪੀ ਲੈ। ਮੈਂ ਖੁਰੋ ਮੁਸਹਫ ਬਸੋਜ਼ੋ ਆਤਿਸ਼ ਅੰਦਰ ਕਾਬਾ ਜ਼ਨ, ਖਾਨੇ ਕਾਬੇ ਨੂੰ ਅਗ ਲਾ ਦੇ ਜੇ ਨਹੀਂ ਲਾਈ। ਕਿਸੇ ਧਰਮ ਗ੍ਰੰਥ ਨੂੰ ਤੂੰ ਜੇ ਨਹੀਂ ਜਲਾਇਆ ਤੇ ਜਲਾ ਦੇ। ਹਰ ਚੇ ਖੁਆਹੀ ਕੁਨ, ਜੋ ਤੇਰਾ ਦਿਲ ਕਰੇ ਉਹ ਗੁਨਾਹ ਕਰ, ਉਹ ਪਾਪ ਕਰ। ਹਰ ਚੇ ਖੁਆਹੀ ਕੁਨ, ਇੱਕ ਫਕੀਰ ਕਹਿੰਦਾ ਜੋ ਤੇਰਾ ਦਿਲ ਕਰਦਾ ਹੈ ਉਹ ਗੁਨਾਹ ਕਰ। ਹਰ ਚੇ ਖੁਆਹੀ ਕੁਨ ਵਲੇ ਦਿਲ ਆਜ਼ਾਰੀ ਮਕੁਨ, ਲੇਕਿਨ ਯਾਦ ਰੱਖੀਂ ਕਿਸੇ ਦਾ ਦਿਲ ਨਾ ਤੋੜੀਂ। ਤੂੰ ਅਗਰ ਕਿਸੇ ਦਾ ਦਿਲ ਤੋੜ ਦਿੱਤਾ ਤਾਂ ਖਾਨਾ ਕਾਬਾ ਤੂੰ ਤੋੜ ਦਿੱਤਾ ਹੈ। ਧਰਮ ਗ੍ਰੰਥ ਨਾਲ ਵੀ ਕਿਸੇ ਦਾ ਦਿਲ ਟੁੱਟੇਗਾ ਅਗਰ ਤੂੰ ਜਲਾਏਗਾ। ਖਾਨੇ ਕਾਬੇ ਨੂੰ ਅੱਗ ਲਾਏਗਾ, ਕਈਆਂ ਦੇ ਦਿਲ ਟੁੱਟਣਗੇ, ਕਈ ਰੋਣਗੇ। ਸ਼ਰਾਬ ਪੀਏਗਾ, ਘਰ ਵਾਲਿਆਂ ਦਾ ਦਿਲ ਟੁੱਟੇਗਾ, ਨਸ਼ੇ 'ਚ ਪਤਾ ਨਹੀਂ ਤੂੰ ਕੀ ਬੋਲਦਾ ਰਹੇਗਾ ਤੇ ਘਰ ਦੇ 'ਚ ਕਈਆਂ ਦੇ ਦਿਲ ਟੁੱਟਣਗੇ। ਹਰ ਚੇ ਖੁਆਹੀ ਕੁਨ, ਜੋ ਤੇਰਾ ਦਿਲ ਕਰੇ ਕਰ, ਲੇਕਿਨ ਦਿਲ ਕਿਸੇ ਦਾ ਨਾ ਤੋੜੀਂ। ਲੰਬੀ ਚੌੜੀ ਨਜ਼ਮ ਦੇ 'ਚ ਕਹਿੰਦਾ ਹੈ, ਖਾਨਾ ਖੁਦਾ ਇਹ ਤੇ ਇੱਟਾਂ ਦਾ ਘਰ ਹੈ, ਮਨੁੱਖਾਂ ਨੇ ਬਣਾਇਆ, ਦਿਲ ਖੁਦਾ ਨੇ ਬਣਾਇਆ, ਸਵੈਮ ਖੁਦਾ ਨੇ ਬਣਾਇਆ ਤੇ ਪਰਮਾਤਮਾ ਨੇ ਬਣਾਇਆ। ਇਹ ਭੁੱਲ ਕੇ ਵੀ ਨਾ ਤੋੜੀਂ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਚ ਬੈਠੇ ਬਾਬਾ ਫਰੀਦ, ਜੋ ਤੋਏ ਪਿਰਿਆਂ ਦੀ ਸਿੱਕ ਯਾਉ ਨਾ ਠਾਈ ਕਹੀਦਾ। ਤੇਰੇ ਅੰਦਰ ਇਹ ਸਿੱਕ ਹੈ, ਤੜਪ ਹੈ ਖੁਦਾ ਦੇ ਮਿਲਣ ਦੀ। ਕਹਿੰਦਾ ਇੱਕ ਸ਼ਰਤ ਮੈਂ ਤੈਨੂੰ ਦੱਸ ਦਿਆਂ, ਉਹ ਪੂਰੀ ਕਰਨੀ ਪਏਗੀ, ਤੇਰੇ ਕਿਸੇ ਕਰਮ ਤੋਂ ਕਿਸੇ ਦਾ ਦਿਲ ਨਾ ਟੁੱਟੇ। ਅਗਰ ਤੋੜ ਦਿੱਤਾ ਹੈ ਤਾਂ ਕਿਸੇ ਦਾ ਦਿਲ, ਖਾਨਾ ਕਾਬਾ ਤੋੜ ਦਿੱਤਾ।
ਤੂੰ ਤੇ ਖੁਦਾ ਦੇ ਘਰ ਨੂੰ ਤੋੜ ਦਿੱਤਾ, ਇਹ ਤੇ ਖੁਦਾ ਨੇ ਸਵੈਮ ਬਣਾਇਆ। ਤੋ ਖੈਰ, ਕਈ ਦਫਾ ਹੱਥ ਸੇਵਾ ਪਏ ਕਰਦੇ ਹੁੰਦੇ ਨੇ, ਜ਼ਬਾਨ ਕੌੜਾ ਬੋਲ ਰਹੀ, ਅਗਲੇ ਦਾ ਦਿਲ ਤੋੜ ਰਹੀ ਹੈ। ਇਸ ਵਾਸਤੇ ਕਈ ਸੇਵਾਦਾਰ, ਮੇਰੀ ਦ੍ਰਿਸ਼ਟੀ ਸੇਵਾਦਾਰ ਨਹੀਂ, ਵੰਡਦੇ ਤੇ ਲੰਗਰ ਪਏ ਹੁੰਦੇ ਨੇ, ਇੰਨਾ ਕੌੜਾ ਬੋਲਦੇ, ਇਤਨਾ ਕੌੜਾ, ਉਹਦੇ ਨਾਲ ਨਾ ਹੀ ਵੰਡਣ ਤੇ ਠੀਕ ਹੈ। ਨਾ ਵੰਡਣਾ ਕਮ ਸੇ ਕਮ ਪਾਪ ਤੋਂ ਤੇ ਬਚਣਗੇ, ਉਹਨਾਂ ਦਾ ਵੰਡਣਾ ਪਾਪ ਹੈ। ਵੰਡ ਰਹੇ ਨੇ ਲੰਗਰ, ਤੋੜ ਰਹੇ ਨੇ ਦਿਲ। ਜੇ ਤੋਏ ਪਿਰਿਆ ਦੀ ਸਿੱਖ, ਕਿਸੇ ਦੀ ਤੋਹੀਨ ਕਰਕੇ ਜੇ ਦਾਨ ਦਿੱਤਾ ਹੈ ਜਾਂ ਕਿਸੇ ਨੂੰ ਨਿਮਾਣਾ ਨਿਤਾਣਾ ਜਾਣ ਕੇ ਦਾਨ ਦਿੱਤਾ ਹੈ, ਇਹ ਤੇ ਦਾਨ ਦਾਨ ਨਹੀਂ ਹੈ। ਜੋ ਅਜੇ ਚੱਲਿਆ ਹੀ ਨਹੀਂ, ਲਾਲਸਾ ਹੀ ਨਹੀਂ, ਜਗਿਆਸਾ ਹੀ ਨਹੀਂ ਹੈ, ਜਗਿਆਸੂ ਵੀ ਨਹੀਂ, ਇਹ ਸੰਸਾਰ ਹੀ ਹੈ। ਤੇ ਮੈਂ ਫਿਰ ਅਰਜ਼ ਕਰਾਂ, ਸੰਸਾਰ ਦੇ ਵਿੱਚ ਭਟਕਣਾ ਆਉਂਦਾ, ਚੱਲਣਾ ਨਹੀਂ ਆਉਂਦਾ। ਕੋਈ ਦੁਕਾਨ ਤੇ ਭਟਕਦਾ ਪਿਆ, ਕੋਈ ਆਪਣੇ ਘਰ ਦੇ ਵਿੱਚ ਪਿਆ ਭਟਕਦਾ, ਕੋਈ ਬਾਜ਼ਾਰਾਂ 'ਚ ਪਿਆ ਭਟਕਦਾ, ਕੋਈ ਮੰਦਰ, ਮਸਜਿਦ, ਗੁਰਦੁਆਰਿਆਂ 'ਚ ਭਟਕ ਰਿਹਾ, ਭਟਕ ਰਿਹਾ। ਅਗਰ ਧਿਆਨ ਨਹੀਂ ਚੱਲਿਆ, ਪ੍ਰਭੂ ਤੱਕ ਪਹੁੰਚਣ ਦੀ ਲਾਲਸਾ ਪੈਦਾ ਹੋ ਗਈ, ਇਹ ਤੇ ਜਗਿਆਸੂ ਹੈ, ਜਗਿਆਸਾ ਪੈਦਾ ਹੋ ਗਈ, ਚੱਲ ਪਿਆ, ਸਾਧੂ ਹੈ, ਪਹੁੰਚ ਗਿਆ, ਸੰਤ ਹੈ, ਇਹ ਤੇ ਸੰਤ ਹੈ, ਇਹ ਤੇ ਆਪਣੇ ਘਰ ਪਹੁੰਚ ਗਏ, ਇਹ ਤੇ ਆਪਣੇ ਟਿਕਾਣੇ ਤੇ ਪਹੁੰਚ ਗਏ। ਤੋ ਸੰਤ ਦੇ ਧਿਆਨ ਦੇ ਵਿੱਚ ਪ੍ਰਮਾਤਮਾ ਆਉਂਦਾ ਹੈ, ਸੰਤ ਦੀ ਸੋਚਣੀ ਦੇ ਵਿੱਚ ਪ੍ਰਮਾਤਮਾ ਆਉਂਦਾ ਹੈ, ਸੰਤ ਦੇ ਵਿਚਾਰਾਂ ਵਿੱਚ ਨਿਰੰਕਾਰ ਆਉਂਦਾ ਹੈ, ਉਹਦੀ ਸਿਮਰਤੀ ਦੇ ਵਿੱਚ ਪ੍ਰਭੂ ਆਉਂਦਾ ਹੈ। ਮਾਤ ਪਿਤਾ ਸੁਤ ਬੰਧਪ ਭਾਈ, ਨਾਨਕ ਹੋਆ ਪਾਰ ਬ੍ਰਹਮ ਸਹਾਈ। ਉਹ ਪਰਿਵਾਰ ਨੂੰ ਵੀ ਕੈਸੇ ਨਿਰੰਕਾਰ ਦਾ ਰੂਪ ਬਣਾ ਲੈਂਦਾ ਹੈ। ਮਾਤ ਪਿਤਾ ਸੁਤ ਬੰਧਪ ਭਾਈ, ਹੇ ਪ੍ਰਭੂ ਮੈਂ ਛੋਟਾ ਸੀ, ਲਾਗਰ ਸੀ, ਕਮਜ਼ੋਰ ਸੀ, ਤੂੰ ਮਾਂ ਬਣ ਕੇ ਮੇਰਾ ਮਦਦਗਾਰ ਬਣਿਆ, ਤੂੰ ਪਿਤਾ ਬਣ ਕੇ ਮੇਰਾ ਸਹਾਰਾ ਬਣਿਆ, ਉਹ ਨਾ ਹੁੰਦੇ ਮੈਂ ਜੀ ਨਹੀਂ ਸਕਦਾ ਸੀ। ਤੂੰ ਮੇਰਾ ਸਹਾਰਾ ਬਣਿਆ ਮਾਂ ਬਣ ਕੇ। ਇਹ ਮਾਂ ਨਹੀਂ ਸੀ ਤੂੰ ਹੀ ਸੀ, ਇਹ ਪਿਤਾ ਨਹੀਂ ਸੀ ਤੂੰ ਹੀ ਸੀ।
ਮਾਤ ਪਿਤਾ ਸੁਤ ਬੰਧਪ ਭਾਈ, ਮੈਂ ਬੁੱਢਾ ਹੋ ਗਿਆ, ਬਿਰਧ ਹੋ ਗਿਆ, ਮੁਖ ਅਪਿਆਇਓ ਬੈਠ ਕੋ ਦੇਨ, ਬਿਰਧ ਭਇਆ ਉਪਰ ਸਾਕ ਸੈਨ। ਤੂੰ ਪੁੱਤਰ ਬਣ ਕੇ ਮੇਰਾ ਸੰਬੰਧੀ ਬਣ ਗਿਆ, ਸਹਾਰਾ ਬਣ ਗਿਆ। ਮੈਂ ਛੋਟਾ ਸੀ, ਤੂੰ ਮਾਂ ਬਾਪ ਬਣ ਕੇ ਮੇਰਾ ਸਹਾਰਾ ਬਣਿਆ। ਮੈਂ ਬਿਰਧ ਕਮਜ਼ੋਰ ਹੋ ਗਿਆ, ਤੂੰ ਪੁੱਤਰ ਬਣ ਕੇ ਮੇਰਾ ਸਹਾਰਾ ਬਣ ਗਿਆ। ਤੂੰ ਪੁੱਤਰ ਦੇ ਚ ਵੀ ਪ੍ਰਭੂ ਦਿਖਾਈ ਦੇਵੇ, ਮਾਂ ਬਾਪ ਦੇ ਚ ਵੀ ਪ੍ਰਭੂ ਦਿਖਾਈ ਦੇਵੇ। ਤੂੰ ਭਰਾ ਬਣ ਕੇ ਮੇਰੀ ਬਾਂਹ ਬਣ ਗਿਆ, ਤੂੰ ਪਤੀ ਤੇ ਪਤਨੀ ਬਣ ਕੇ ਮੇਰੇ ਜੀਵਨ ਦਾ ਲਕਸ਼ ਬਣ ਗਿਆ ਸੰਸਾਰ ਦੇ ਵਿੱਚ। ਔਰ ਇਸੇ ਤਰੀਕੇ ਨਾਲ ਤੂੰ ਧਨ ਬਣ ਕੇ ਮੇਰੀ ਉਪਜੀਵਕਾ ਬਣ ਗਿਆ। ਧਨ ਵੀ ਪ੍ਰਮਾਤਮਾ, ਪਰਿਵਾਰ ਦੇ ਸਾਰੇ ਸੰਬੰਧ ਨਿਰੰਕਾਰ ਦੇ। ਐਸਾ ਮਨੁੱਖ ਪਰਿਵਾਰ ਦੇ ਵਿੱਚ ਬੈਠਾ ਹੈ, ਹਰੀ ਮੰਦਰ ਦੇ ਵਿੱਚ ਬੈਠਾ ਹੈ, ਤੇ ਹਰੀ ਮੰਦਰ ਦੇ ਵਿੱਚ ਬੈਠਾ ਹੈ, ਦੁਨਿਆਵੀ ਸੋਚਣਾ ਭਟਕਦਾ ਪਿਆ, ਸੰਸਾਰ ਦੇ ਵਿੱਚ ਕੁਝ ਵੀ ਨਹੀਂ ਹੈ। ਇਹ ਵੀ ਮੈਂ ਅਰਜ਼ ਕਰਾਂ, ਜਿਤਨੇ ਸੰਸਾਰੀ ਨੇ ਉਹਨਾਂ ਤੋਂ ਬਹੁਤ ਥੋੜੇ ਨੇ ਜਗਿਆਸੂ, ਜਿਤਨੇ ਜਗਿਆਸੂ ਨੇ ਫਿਰ ਉਹਨਾਂ ਤੋਂ ਵੀ ਬਹੁਤ ਥੋੜੇ ਨੇ ਕੌਣ? ਸਾਧੂ। ਤੇ ਸਾਧੂਆਂ ਤੋਂ ਵੀ ਬਹੁਤ ਥੋੜੇ ਨੇ, ਬਿਲਕੁਲ ਥੋੜੇ ਨੇ ਸੰਤ, ਕਿਧਰੇ ਕਰੋੜਾਂ ਦੇ ਵਿੱਚ ਇੱਕ, ਕਰੋੜਾਂ 'ਚ ਕੋਈ ਇੱਕ। ਕੋਟਨ ਮੇ ਨਾਨਕ ਕੋ ਨਾਰਾਇਣ ਜੈ ਚੀਤ। ਹੁਣ ਮੈਂ ਫਿਰ ਦੁਹਰਾਵਾਂ, ਧਰਮ ਮਨ ਦੀ ਸਾਧਨਾ, ਤਨ ਦੀ ਸਾਧਨਾ ਨਹੀਂ। ਮੈਂ ਤਨ ਨਾਲ ਜੋ ਕੁਝ ਕਰ ਰਿਹਾ, ਹੋ ਸਕਦਾ ਮੇਰਾ ਮਨ ਬਿਲਕੁਲ ਉਸ ਤੋਂ ਉਲਟ ਹੋਵੇ। ਇਸ ਵਾਸਤੇ ਮੈਂ ਧਾਰਮਿਕ ਕਰਮ ਕਰਦਾ ਹੋਇਆ ਵੀ ਸ਼ਾਇਦ ਧਾਰਮਿਕ ਨਾ ਹੋਵਾਂ। ਬਹੁਤ ਸਾਰੇ ਦੁਨੀਆ ਦੇ, ਸਾਰੀ ਦੁਨੀਆ ਦੇ ਧਾਰਮਿਕ ਕਰਮ ਕਰਦੇ ਹੋਇਆਂ ਧਾਰਮਿਕ ਨਹੀਂ ਨੇ।